ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਤਿਕਾਰ। ਚਲੋ।
ਹਾਂਜੀ ਹਾਂਜੀ।
ਬਈ ਬੇੜੀ ਪੂਰ ਤ੍ਰਿੰਜਣੀ ਕੁੜੀਆਂ ਸਦਾ ਨਾ ਬਹਿਣਾ ਰਲ ਕੇ।
ਵਾਹ।
ਬੇੜੀ ਪੂਰ ਤ੍ਰਿੰਜਣੀ ਕੁੜੀਆਂ ਸਦਾ ਨਾ ਬਹਿਣਾ ਰਲ ਕੇ।
ਇਹਨੂੰ ਦੇਖੋ ਤਾਂ ਜਰਾ।
ਜੋ ਪਾਣੀ ਅੱਜ ਪੱਤਨੋਂ ਲੰਘ ਗਿਆ, ਫੇਰ ਨਹੀਂ ਆਉਣਾ ਭਲਕੇ। ਸੱਚ ਸਿਆਣੇ ਬੋਲ ਗਏ, ਰੱਬ ਜਿਹੀ ਸੱਚਾਈ ਜਾਪੇ। ਤੇ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ, ਤੇ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ। ਬਈ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਸਾਰਾ ਆਲਮ ਕਹਿੰਦਾ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਸਾਰਾ ਆਲਮ ਕਹਿੰਦਾ। ਬਾਪੂ ਹੁੰਦਿਆਂ ਬੇਪਰਵਾਹੀਆਂ, ਰੱਬ ਯਾਦ ਨਹੀਂ ਰਹਿੰਦਾ। ਉਹ ਮਾਂ ਪਿਓ ਵਰਗੇ ਦੁਨੀਆ ਉੱਤੇ ਹੋਰ ਨਾ ਰਿਸ਼ਤੇ ਨਾਤੇ। ਤੇ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ, ਤੇ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ। ਬਈ ਚੜ੍ਹੀ ਜਵਾਨੀ ਕਦੇ ਨਾ ਗੁੱਝੇ ਰਹਿੰਦੇ, ਚੜ੍ਹੀ ਜਵਾਨੀ ਤੇ ਚੰਨ ਚੜ੍ਹਿਆ ਕਦੇ ਨਾ ਗੁੱਝੇ ਰਹਿੰਦੇ। ਹੁਸਨ ਹੱਟਾਂ ਤੇ ਵਿਕਦਾ ਨਹੀਂ, ਦੁਨੀਆ ਵਾਲੇ ਕਹਿੰਦੇ। ਹੋ ਕਿਸੇ ਦੇ ਲੇਖੀ ਕੀ ਲਿਖ ਦੇਵੇ, ਉਹੀ ਜਾਣਦਾ ਆਪੇ। ਤੇ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ। ਬਈ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਮੌਜ ਬਹਾਰਾਂ। ਸਦਾ ਨਾ ਰਹਿੰਦੀ ਚੜ੍ਹੀ ਜਵਾਨੀ, ਸਦਾ ਨਾ ਮਹਿਫਲ ਯਾਰਾਂ। ਸਦਾ ਨਾ ਰਹਿੰਦੀ ਚੜ੍ਹੀ ਜਵਾਨੀ, ਸਦਾ ਨਾ ਮਹਿਫਲ ਯਾਰਾਂ। ਹੋ ਕੌਣ ਖੁਸ਼ੀ ਦੀਆਂ ਘੜੀਆਂ ਗਿਣਦਾ, ਕੌਣ ਖੁਸ਼ੀ ਨੂੰ ਨਾਪੇ। ਤੇ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ। ਕਹਿਣਾ ਕੁਝ ਹੋਰ ਨਾ ਲਿਖੀਆਂ ਤੇ ਜ਼ੋਰ ਨਾ, ਕਹਿਣਾ ਕੁਝ ਹੋਰ ਨਾ ਲਿਖੀਆਂ ਤੇ ਜ਼ੋਰ ਨਾ। ਤੁਰ ਗਿਆਂ ਦੇ ਮਗਰੋਂ ਲੋਕੀ ਪਾਉਂਦੇ ਕਹਾਣੀਆਂ, ਮਾਨਾ ਤੁਰ ਜਾਣਾ ਇੱਥੇ ਯਾਦਾਂ ਰਹਿ ਜਾਣੀਆਂ, ਮਾਨਾ ਤੁਰ ਜਾਣਾ। ਹੁਣ ਤੱਕ ਵੀ ਲੋਕ ਜਿਨ੍ਹਾਂ ਦੇ ਪਿਆਰ ਦੀਆਂ ਬਾਤਾਂ ਪਾਉਂਦੇ, ਹੁਣ ਤੱਕ ਵੀ ਲੋਕ ਜਿਨ੍ਹਾਂ ਦੇ ਪਿਆਰ ਦੀਆਂ ਬਾਤਾਂ ਪਾਉਂਦੇ। ਉਹ ਕੈਸੇ ਲੋਕ ਸੀ ਜਿਹੜੇ ਲਾ ਕੇ ਸੰਗ ਤੋੜ ਨਿਭਾਉਂਦੇ। ਉਹ ਵਾਪਸ ਨਹੀਂ ਮੁੜਨਾ, ਵਾਪਸ ਨਹੀਂ ਮੁੜਨਾ ਉਹਨਾਂ ਨਦੀਆਂ ਦੇ ਪਾਣੀਆਂ, ਮਾਨਾ ਤੁਰ ਜਾਣਾ ਇੱਥੇ ਯਾਦਾਂ ਰਹਿ ਜਾਣੀਆਂ, ਮਾਨਾ ਤੁਰ ਜਾਣਾ। ਰੱਬ ਦੇ ਸ਼ਹਿਜ਼ਾਦੇ ਬਣ ਕੇ ਦੁਨੀਆ ਤੇ ਆਉਂਦੇ ਜਿਹੜੇ, ਰੱਬ ਦੇ ਸ਼ਹਿਜ਼ਾਦੇ ਬਣ ਕੇ ਦੁਨੀਆ ਤੇ ਆਉਂਦੇ ਜਿਹੜੇ, ਜ਼ਿੰਦਗੀ ਦੇ ਆਸ਼ਿਕ ਬਣ ਕੇ ਜ਼ਿੰਦਗੀ ਨੂੰ ਜਿਉਂਦੇ ਜਿਹੜੇ। ਜ਼ਿੰਦਗੀ ਦੀਆਂ ਮੌਜਾਂ, ਜ਼ਿੰਦਗੀ ਦੀਆਂ ਮੌਜਾਂ ਉਹਨਾਂ ਰੱਜ ਰੱਜ ਕੇ ਮਾਣੀਆਂ, ਮਾਨਾ ਤੁਰ ਜਾਣਾ ਇੱਥੇ ਯਾਦਾਂ ਰਹਿ ਜਾਣੀਆਂ, ਮਾਨਾ ਤੁਰ ਜਾਣਾ।
ਬਹੁਤ ਵਧੀਆ।
ਜ਼ਿੰਦਗੀ ਦੇ ਵਕਤ ਤੋਂ ਪਹਿਲਾਂ ਜ਼ਿੰਦਗੀ ਦੇ ਵਕਤ ਨੂੰ ਵਿਹਲੇ ਬਹਿ ਬਹਿ ਕੇ ਰੋਈਏ ਕਾਹਨੂੰ? ਜ਼ਿੰਦਗੀ ਦੇ ਵਕਤ ਨੂੰ ਵਿਹਲੇ ਬਹਿ ਬਹਿ ਕੇ ਰੋਈਏ ਕਾਹਨੂੰ? ਆਪਣੀ ਹੀ ਨਜ਼ਰ 'ਚ ਆਪੇ ਹੌਲੇ ਜਿਹੇ ਹੋਈਏ ਕਾਹਨੂੰ? ਆਪਣੀ ਹੀ ਨਜ਼ਰ 'ਚ ਆਪੇ ਹੌਲੇ ਜਿਹੇ ਹੋਈਏ ਕਾਹਨੂੰ? ਜੋ ਕੁਝ ਵੀ ਕਰਨਾ, ਜੋ ਕੁਝ ਵੀ ਕਰਨਾ, ਅੱਜ ਹੀ ਕਰ ਜਾਈਏ ਹਾਣੀਆਂ। ਮਾਨਾ ਤੁਰ ਜਾਣਾ, ਇੱਥੇ ਯਾਦਾਂ ਰਹਿ ਜਾਣੀਆਂ, ਮਾਨਾ ਤੁਰ ਜਾਣਾ। ਆਹ ਵੀ ਹੋ ਜੇ ਮੇਰਾ ਨਾਲੇ ਉਹ ਵੀ ਹੋ ਜੇ ਮੇਰਾ, ਆਹ ਵੀ ਹੋ ਜੇ ਮੇਰਾ ਨਾਲੇ ਉਹ ਵੀ ਹੋ ਜੇ ਮੇਰਾ। ਸਮਝੇ ਕਿਉਂ ਨਾ ਇੱਥੇ ਕੁਝ ਵੀ ਨਹੀਂ ਤੇਰਾ। ਜੋ ਮਿਲਿਆ ਹੰਢਾ ਲੈ, ਉਹਦਾ ਸ਼ੁਕਰ ਮਨਾ ਲੈ। ਮਿਲਿਆ ਹੰਢਾ ਲੈ, ਉਹਦਾ ਸ਼ੁਕਰ ਮਨਾ ਲੈ। ਕਾਹਤੋਂ ਬਿਨਾਂ ਗੱਲੋਂ ਸੂਲੀ ਉੱਤੇ ਟੰਗੀ ਜ਼ਿੰਦਗੀ, ਓ ਮਾਨਾ ਰੋਵੇਂਗਾ। ਚੱਲੀ ਆਂ ਮੈਂ ਕਹਿ ਕੇ ਜਦੋਂ ਲੰਘੀ ਜ਼ਿੰਦਗੀ, ਓ ਮਾਨਾ ਰੋਵੇਂਗਾ। ਹੋ ਕੰਮ ਕਾਰ ਨਹੀਂ ਮੁੱਕਦੇ, ਬੰਦਾ ਮੁੱਕ ਜਾਂਦਾ ਐ। ਇੱਕੋ ਪਲ ਵਿੱਚ ਸਾਰਾ ਹੀ ਧੰਦਾ ਮੁੱਕ ਜਾਂਦਾ ਐ। ਐਵੇਂ ਰੁੱਸਿਆ ਨਾ ਕਰ, ਬਸ ਖੁਸ਼ ਰਿਹਾ ਕਰ। ਹੋ ਰੁੱਸਿਆ ਨਾ ਕਰ, ਬਸ ਖੁਸ਼ ਰਿਹਾ ਕਰ। ਕੌਣ ਜਾਣਦਾ ਏ ਕਿੰਨੀ ਲੰਮੀ ਜ਼ਿੰਦਗੀ, ਓ ਮਾਨਾ ਰੋਵੇਂਗਾ। ਚੱਲੀ ਆਂ ਮੈਂ ਕਹਿ ਕੇ ਜਦੋਂ ਲੰਘੀ ਜ਼ਿੰਦਗੀ, ਓ ਮਾਨਾ ਰੋਵੇਂਗਾ। ਹੋ ਪੈਸੇ ਦਾ ਕੀ ਕਰਨਾ ਜੇ ਖੁਸ਼ੀਆਂ ਕੋਲ ਨਾ, ਬੜੇ ਕੀਮਤੀ ਨੇ ਇਹ ਪਲ, ਫਿਕਰਾਂ ਵਿੱਚ ਰੋਲ ਨਾ। ਪੈਣਾ ਆਖਰ ਨੂੰ ਰੋਣਾ, ਫੇਰ ਕਾਹਤੋਂ ਪਛਤਾਉਣਾ? ਪੈਣਾ ਆਖਰ ਨੂੰ ਰੋਣਾ, ਫੇਰ ਕਾਹਤੋਂ ਪਛਤਾਉਣਾ? ਇੱਕ ਪਲ ਵੀ ਨਾ ਮਿਲੀ ਜਦੋਂ ਮੰਗੀ ਜ਼ਿੰਦਗੀ, ਓ ਮਾਨਾ ਰੋਵੇਂਗਾ। ਚੱਲੀ ਆਂ ਮੈਂ ਕਹਿ ਕੇ ਜਦੋਂ ਲੰਘੀ ਜ਼ਿੰਦਗੀ, ਓ ਮਾਨਾ ਰੋਵੇਂਗਾ। ਸੁਣਾਵਾਂ ਹੋਰ?
समझ सके मुझे ना समझा सके, समझ सके मुझे ना समझा सके, ना जा सके ना छोड़ कर ना अपना सके, जा सके ना छोड़ कर ना अपना सके, कैसा ये रिश्ता चलता रहा उम्र भर, कैसा ये रिश्ता चलता रहा उम्र भर, ना अपने बने ना गैर कहा सके, ना अपने बने ना गैर कहा सके। ਹੁਣ ਇੱਕ ਕਵਿਤਾ ਚਿੜੀਆਂ ਤੇ। ਹੁਣ ਸਾਡੇ ਵਿਹੜੇ ਆ ਨੀ ਚਿੜੀਏ, ਹੁਣ ਸਾਡੇ ਵਿਹੜੇ ਆ ਨੀ ਚਿੜੀਏ, ਫੇਰ ਤੋਂ ਕਾਵਾਂ ਰੌਲੀ ਪਾ ਨੀ ਚਿੜੀਏ। ਵਾਹ। ਫੇਰ ਤੋਂ ਕਾਵਾਂ ਰੌਲੀ ਪਾ ਨੀ ਚਿੜੀਏ। ਤੈਨੂੰ ਵੇਖ ਬਚਪਨ ਦੀ ਥਾਂ ਯਾਦ ਕਰਾਂ, ਤੈਨੂੰ ਵੇਖ ਬਚਪਨ ਦੀ ਥਾਂ ਯਾਦ ਕਰਾਂ, ਤੈਨੂੰ ਖਾਣ ਨੂੰ ਦਾਣੇ ਪਾਂਦੀ ਮਾਂ ਯਾਦ ਕਰਾਂ, ਤੈਨੂੰ ਖਾਣ ਨੂੰ ਦਾਣੇ ਪਾਂਦੀ ਮਾਂ ਯਾਦ ਕਰਾਂ।
ਤੈਨੂੰ ਚਹਿਕਦੀ ਵੇਖ ਸਾਰੇ ਚਾਅ ਯਾਦ ਕਰਾਂ, ਮੁੜ ਉਹੀ ਸਭ ਕੁਝ ਯਾਦ ਦਵਾ ਨੀ ਚਿੜੀਏ, ਹੁਣ ਸਾਡੇ ਵਿਹੜੇ ਆ ਨੀ ਚਿੜੀਏ, ਫੇਰ ਤੋਂ ਕਾਵਾਂ ਰੌਲੀ ਪਾ ਨੀ ਚਿੜੀਏ।
ਬਹੁਤ ਵਧੀਆ।
ਲੱਗਦਾ ਹੈ ਮੁੱਦਤਾਂ ਤੋਂ ਥੱਕਿਆ ਹਾਂ, ਲੱਗਦਾ ਹੈ ਮੁੱਦਤਾਂ ਤੋਂ ਥੱਕਿਆ ਹਾਂ, ਹੁਣ ਝਗੜੇ ਝੇੜੇ ਤੋਂ ਅੱਕਿਆ ਹਾਂ, ਹੁਣ ਝਗੜੇ ਝੇੜੇ ਤੋਂ ਅੱਕਿਆ ਹਾਂ, ਤੇਰੀ ਮਿੱਠੜੀ ਚੂੰ ਚੂੰ ਨੂੰ ਤਰਸਿਆ ਹਾਂ, ਫੇਰ ਸਕੂਨ ਦੀ ਨੀਂਦ ਸਵਾ ਨੀ ਚਿੜੀਏ, ਸਾਡੇ ਵਿਹੜੇ ਆ ਨੀ ਚਿੜੀਏ, ਫੇਰ ਤੋਂ ਕਾਵਾਂ ਰੌਲੀ ਪਾ ਨੀ ਚਿੜੀਏ। ਚੂਚਿਆਂ ਤੇ ਜ਼ੁਲਮ ਨਾ ਢਾ ਨੀ ਚਿੜੀਏ, ਉਹਨਾਂ ਦੇ ਮੁਖ ਦਾਣਾ ਪਾ ਨੀ ਚਿੜੀਏ, ਐਨਾ ਕਹਿਰ ਕਮਾ ਨਾ ਚਿੜੀਏ, ਮਨੁੱਖ ਨੂੰ ਵੀ ਜਿਉਣਾ ਸਿਖਾ ਨੀ ਚਿੜੀਏ, ਸਾਡੇ ਵਿਹੜੇ ਆ ਨੀ ਚਿੜੀਏ, ਸਾਡੇ ਵਿਹੜੇ ਆ ਨੀ ਚਿੜੀਏ।
ਵਾਹ ਜੀ ਵਾਹ।
ਮਤਲਬ ਆਹ ਕਵਿਤਾਵਾਂ ਵੀ ਬੋਲਣੀਆਂ ਤੇ ਮੈਂ ਫਿਰ ਇਹ ਦੇਖੋ 10 ਤਰੀਕ ਨੂੰ ਯਾਨੀ ਪਰਸੋਂ ਹੀ ਲਿਖਿਆ ਗੀਤ, ਉਹ ਪੇਸ਼ ਕਰ ਰਿਹਾ ਮੈਂ।
ਬਹੁਤ ਵਧੀਆ।
ਮੇਰਾ ਇਹ ਗੀਤ ਮੇਰੇ ਇੱਕ ਦੋਸਤ ਲਈ ਹੈ ਜਿਸ ਦਾ ਮੈਂ ਤੁਹਾਨੂੰ ਨਾਂ ਤਾਂ ਨਹੀਂ ਦੱਸਣਾ। ਉਹਨੇ ਨਵੀਂ ਕਾਰ ਬਰੀਜਾ ਖਰੀਦੀ ਸੀ ਅਤੇ ਇੱਕ ਮਹੀਨੇ ਤੱਕ ਉਸਨੇ ਆਪਣੀ ਘਰ ਵਾਲੀ ਨੂੰ ਕਾਰ ਵਿੱਚ ਕਿਤੇ ਵੀ ਨਹੀਂ ਘੁਮਾਇਆ। ਤੇ ਇੱਕ ਦਿਨ ਫਿਰ ਗੁੱਸੇ 'ਚ ਆ ਕੇ ਉਹਦੀ ਘਰ ਵਾਲੀ ਕੀ ਕਹਿੰਦੀ ਹੈ?
ਹੂੰ।
ਨਵੀਂ ਕਾਰ ਤੂੰ ਲਿਆਇਆ, ਮੈਨੂੰ ਕਿਤੇ ਨਾ ਘੁਮਾਇਆ। ਨਵੀਂ ਕਾਰ ਤੂੰ ਲਿਆਇਆ, ਮੈਨੂੰ ਕਿਤੇ ਨਾ ਘੁਮਾਇਆ। ਗੱਲ ਸੁਣ ਲੈ ਮੇਰੀ ਦਿਲਦਾਰਾ, ਚੱਲੀਏ ਪਿੰਜੌਰ ਬਾਗ ਨੂੰ, ਬਾਗ ਦੱਸਦੇ ਹੈ ਬਹੁਤ ਪਿਆਰਾ, ਚੱਲੀਏ ਪਿੰਜੌਰ ਬਾਗ ਨੂੰ। ਬਾਈਕ ਉੱਤੇ ਭਾਵੇਂ ਮੈਨੂੰ ਰਹਿੰਦਾ ਸੀ ਘੁਮਾਉਂਦਾ ਵੇ, ਚੰਡੀਗੜ੍ਹ ਸ਼ਹਿਰ ਵਿੱਚ ਸੈਰ ਸੀ ਕਰਾਉਂਦਾ ਵੇ। ਠੰਡ ਗਰਮੀ ਨੂੰ ਝੱਲਿਆ ਮੈਂ ਸਾਰਾ, ਚੱਲੀਏ ਪਿੰਜੌਰ ਬਾਗ ਨੂੰ, ਬਾਗ ਦੱਸਦੇ ਹੈ ਬਹੁਤ ਪਿਆਰਾ, ਚੱਲੀਏ ਪਿੰਜੌਰ ਬਾਗ ਨੂੰ। ਝੀਲ ਰੌਕ ਰੋਜ਼ ਦੋਨੋਂ ਗਾਰਡਨ ਗਏ ਸੀ, ਭਾਵੇਂ ਪੂਰੀ ਧੁੱਪ 'ਚ ਨਜ਼ਾਰੇ ਅਸੀਂ ਲਏ ਸੀ। ਝੀਲ ਰੌਕ ਰੋਜ਼ ਦੋਨੋਂ ਗਾਰਡਨ ਗਏ ਸੀ, ਭਾਵੇਂ ਪੂਰੀ ਧੁੱਪ 'ਚ ਨਜ਼ਾਰੇ ਅਸੀਂ ਲਏ ਸੀ। ਹੁੰਦਾ ਚੜ੍ਹਿਆ 42 ਤੇ ਸੀ ਪਾਰਾ, ਚੱਲੀਏ ਪਿੰਜੌਰ ਬਾਗ ਨੂੰ, ਉਹ ਬਾਗ ਦੱਸਦੇ ਹੈ ਬਹੁਤ ਪਿਆਰਾ, ਚੱਲੀਏ ਪਿੰਜੌਰ ਬਾਗ ਨੂੰ। ਨਵੀਂ ਕਾਰ ਵਿੱਚ ਨਾਢਾ ਸਾਹਿਬ ਨੂੰ ਵੀ ਜਾਵਾਂਗੇ, ਨਵੀਂ ਕਾਰ ਵਿੱਚ ਨਾਢਾ ਸਾਹਿਬ ਨੂੰ ਵੀ ਜਾਵਾਂਗੇ, ਦਰਸ਼ਨ ਕਰਾਂਗੇ, ਹੱਥੀਂ ਦੇਗ ਵੀ ਕਰਾਵਾਂਗੇ, ਉਹ ਮੱਥਾ ਟੇਕ ਹੋ ਜੂ ਪਾਰ ਉਤਾਰਾ, ਚੱਲੀਏ ਪਿੰਜੌਰ ਬਾਗ ਨੂੰ, ਬਾਗ ਦੱਸਦੇ ਹੈ ਬਹੁਤ ਪਿਆਰਾ, ਚੱਲੀਏ ਪਿੰਜੌਰ ਬਾਗ ਨੂੰ। ਪਿੰਜੌਰ ਬਾਗ ਦੁਨੀਆ ਦੇ ਬਾਗਾਂ ਤੋਂ ਨਿਆਰਾ ਵੇ, ਪਿੰਜੌਰ ਬਾਗ ਦੁਨੀਆ ਦੇ ਬਾਗਾਂ ਤੋਂ ਨਿਆਰਾ ਵੇ। ਉਹਦੇ ਵਿੱਚ ਕਿਸੇ ਦਿਸੇ ਕਸ਼ਮੀਰ ਦਾ ਨਜ਼ਾਰਾ ਵੇ। ਓ ਮੇਰੇ ਮਨ ਨੂੰ ਵੀ ਆ ਗਿਆ ਹੁਲਾਰਾ, ਚੱਲੀਏ ਪਿੰਜੌਰ ਬਾਗ ਨੂੰ। ਹਾਂ, ਬਾਗ ਦੱਸਦੇ ਐ ਬਹੁਤ ਪਿਆਰਾ, ਚੱਲੀਏ ਪਿੰਜੌਰ ਬਾਗ ਨੂੰ। ਰੱਬ ਨੇ ਹੈ ਦਿੱਤੀ ਤੈਨੂੰ ਕਿੰਨੀ ਸੋਹਣੀ ਕਾਰ ਵੇ, ਸੱਚੀ ਗੱਲ ਆਖਦੀ ਹੈ ਤੈਨੂੰ ਤੇਰੀ ਨਾਰ ਵੇ। ਰੱਬ ਨੇ ਹੈ ਦਿੱਤੀ ਤੈਨੂੰ ਕਿੰਨੀ ਸੋਹਣੀ ਕਾਰ ਵੇ, ਸੱਚੀ ਗੱਲ ਆਖਦੀ ਹੈ ਤੈਨੂੰ ਤੇਰੀ ਨਾਰ ਵੇ। ਬਾਬਕ ਵਾਲਿਆ ਨਾ ਲਾਈਂ ਅੱਜ ਲਾਰਾ, ਚੱਲੀਏ ਪਿੰਜੌਰ ਬਾਗ ਨੂੰ। ਓ ਬਾਗ ਦੱਸਦੇ ਹੈ ਬਹੁਤ ਪਿਆਰਾ, ਚੱਲੀਏ ਪਿੰਜੌਰ ਬਾਗ ਨੂੰ। ਨਵੀਂ ਕਾਰ ਸੀ ਲਿਆਇਆ, ਮੈਨੂੰ ਕਿਤੇ ਨਾ ਘੁਮਾਇਆ, ਗੱਲ ਸੁਣ ਲੈ ਵੇ ਮੇਰੀ ਸਰਦਾਰਾ, ਚੱਲੀਏ ਪਿੰਜੌਰ ਬਾਗ ਨੂੰ। ਬਾਗ ਦੱਸਦੇ ਹੈ ਬਹੁਤ ਪਿਆਰਾ, ਚੱਲੀਏ ਪਿੰਜੌਰ ਬਾਗ ਨੂੰ।
ਵਾਹ ਜੀ, ਕਿਆ ਬਾਤ ਹੈ, ਕਿਆ ਬਾਤ, ਬਾਬਾ।
ਠੰਡਾ ਠੰਡਾ ਹੀ ਸੁਣਾਵੇ ਤੇ ਆਵਾਜ਼ ਉਹੀ ਬੁਲੰਦ। ਆਓ ਜੀ ਲਹਿਲੀ ਸਾਹਿਬ, ਤੇ ਬਹੁਤਾ ਗਰਮ ਨਹੀਂ ਸੁਣਾਉਣਾ, ਹਲਕਾ ਹਲਕਾ ਸੱਭਿਆਚਾਰਕ।
ਜਿਹੜਾ ਸੈਂਸਰ ਹੋਇਆ ਉਹ।
ਹਾਂਜੀ। ਸੋ ਇਹ ਨਾ
ਸੈਂਸਰ ਦੀ ਮੋਹਰ ਲੱਗੀ ਹੈ।
ਅੱਛਾ, ਅੱਛਾ। ਅਸਲ 'ਚ ਜੀ ਮੇਰੇ ਗੀਤ ਹੈ ਤਾਂ ਬਹੁਤ ਸ਼ਰਮ ਵਾਲੇ ਹੈ, ਸਮਾਜਿਕ ਬੰਧਨਾਂ ਦੀ ਉਹ ਹੱਦ ਪਾਰ ਨਹੀਂ ਕਰਦੇ ਹੈ। ਪਰ ਜਦੋਂ ਪਹਿਲੇ ਗੀਤ ਲਿਖਦੇ ਸੀ, ਗਾਉਣ ਵਾਲੇ ਕਹਿੰਦੇ ਸੀ ਹੋਰ ਗਰਮ ਹੋਣਾ ਚਾਹੀਦਾ, ਹੋਰ ਚਾਹੀਦਾ, ਪਰ ਉਹ ਨਹੀਂ ਸੀ। ਫੇਰ ਵੀ ਥੋੜ੍ਹੇ ਜਿਹੇ ਮੇਰੇ ਕੋਸੇ ਕੋਸੇ ਜਿਹੇ ਹੈ, ਪਰ ਉਹ ਅਗਰ ਥੋੜ੍ਹੀ ਕੋਈ ਅੱਖਰ, ਕੋਈ ਲਾਈਨ ਪਿਛਲੀ ਵਾਰ ਪਾਰਟੀ ਸੀ ਸਾਡੀ, ਅਗਰ ਥੋੜ੍ਹੀ ਕਿਸੇ ਨੂੰ ਗਰਮ ਲੱਗੀ ਹੋਵੇ, ਸੇਕ ਲੱਗਿਆ ਹੋਵੇ, ਮਾਫੀ ਚਾਹੁੰਦਾ। ਸੋ ਹੁਣ ਉਹਦੇ ਬਦਲੇ 'ਚ ਅੱਜ ਦੇ ਹਾਲਾਤ ਤੇ ਜਿਵੇਂ ਜ਼ੁਲਮ ਹਨੇਰੀ ਚੱਲ ਰਹੀ ਹੈ, ਆਪਣੇ ਆਪਣੇ ਗੁਰੂ ਨੂੰ ਯਾਦ ਕਰਦੇ ਹਾਂ, ਬਾਬਾ ਨਾਨਕ ਨੂੰ ਯਾਦ ਕਰਦੇ ਹਾਂ। ਮਹਾਰਾਜ ਦੇਖੋ ਕੀ ਕੀ ਹੋ ਰਿਹਾ, ਜਨਾਨੀਆਂ ਆਪਣੇ ਘਰ ਵਾਲੇ ਨੂੰ ਮਾਰ ਦਿੰਦੀਆਂ ਹੈ, ਸਿਆਸੀ ਬੰਦੇ ਕੀ ਕੀ ਕਰੀ ਜਾਂਦੇ ਆ। ਜ਼ੁਲਮ ਹਨੇਰੀ ਝੁੱਲ ਪਈ, ਹੋਇਆ ਘੁੱਪ ਹਨੇਰਾ। ਜ਼ੁਲਮ ਹਨੇਰੀ ਝੁੱਲ ਪਈ, ਹੋਇਆ ਘੁੱਪ ਹਨੇਰਾ। ਆ ਜਾ ਬਾਬਾ ਨਾਨਕਾ, ਪਾ ਜੱਗ ਵਿੱਚ ਫੇਰਾ। ਆ ਜਾ ਬਾਬਾ ਨਾਨਕਾ, ਪਾ ਜੱਗ ਵਿੱਚ ਫੇਰਾ। ਸੱਤ ਤਾਂ ਮਾੜੇ ਨੂੰ ਮਾਰ ਕੇ ਪਿਆ ਮੌਜ ਉਡਾਵੇ, ਨਾ ਡਰਦਾ ਮਾੜਾ ਬੋਲਦਾ, ਬਸ ਤੱਕੀ ਜਾਵੇ।
ਨਾ ਡਰਦਾ ਮਾੜਾ ਬੋਲਦਾ, ਬਸ ਧੱਕੀ ਜਾਵੇ। ਨੱਕੋ ਨੱਕ ਹੈ ਭਰ ਗਿਆ ਪਾਪਾਂ ਦਾ ਬੇੜਾ। ਆ ਜਾ ਬਾਬਾ ਨਾਨਕਾ, ਪਾ ਜੱਗ ਵਿੱਚ ਫੇਰਾ। ਹੱਕ ਸੱਚ ਦੀ ਖਾਣ ਵਾਲੇ ਅੱਜ ਪਿੱਛੇ ਰਹਿ ਗਏ। ਡਾਕੂ ਠੱਗ ਲੁਟੇਰੇ ਚੜ੍ਹ ਸਿਖਰਾਂ ਤੇ ਬਹਿ ਗਏ। ਇਹਨਾਂ ਡਾਕੂ ਠੱਗ ਲੁਟੇਰਿਆਂ ਦਾ ਬਾਬਾ ਕਰੋ ਨਿਬੇੜਾ। ਆ ਜਾ ਬਾਬਾ ਨਾਨਕਾ, ਪਾ ਜੱਗ ਵਿੱਚ ਫੇਰਾ। ਸਿਆਸਤ ਵੀ ਇਸ ਦੇਸ਼ ਦੀ ਹੋਈ, ਸਿਆਸਤ ਵੀ ਇਸ ਦੇਸ਼ ਦੀ ਹੋਈ ਬੇਅਸੂਲੀ। ਕਾਤਲ ਬੰਦੇ ਮਾਰ ਕੇ ਵੀ ਨਾ ਚੜ੍ਹਦੇ ਸੂਲੀ। ਸਿਆਸਤ ਵੀ ਇਸ ਦੇਸ਼ ਦੀ ਹੋਈ ਬੇਅਸੂਲੀ। ਕਾਤਲ ਬੰਦੇ ਮਾਰ ਕੇ ਵੀ ਨਾ ਚੜ੍ਹਦੇ ਸੂਲੀ। ਇਨਸਾਫ ਜੱਜ ਕੀ ਦੇਊਗਾ ਹੋ, ਇਨਸਾਫ ਜੱਜ ਕੀ ਦੇਊਗਾ, ਹੋਵੇ ਸਿਆਸੀ ਜਿਹੜਾ। ਆ ਜਾ ਬਾਬਾ ਨਾਨਕਾ, ਪਾ ਜੱਗ ਵਿੱਚ ਫੇਰਾ। ਨਸ਼ਿਆਂ ਦਾ ਸਾਗਰ ਨਿਕਲਦਾ ਜ਼ੋਰਾਵਰਾਂ ਦੇ ਹੱਥੋਂ। ਨਸ਼ਿਆਂ ਵਿੱਚ ਡੁੱਬੀ ਜਵਾਨੀ ਨੂੰ ਵੀ ਕੋਈ ਲੱਭੇ ਕਿਤੋਂ। ਕੋਈ ਲੱਭਣ ਵਾਲਾ ਮਿਲਦਾ ਨਾ ਹੋ, ਕੋਈ ਲੱਭਣ ਵਾਲਾ ਮਿਲਦਾ ਨਾ, ਲਾਇਆ ਜ਼ੋਰ ਬਥੇਰਾ। ਆ ਜਾ ਬਾਬਾ ਨਾਨਕਾ, ਪਾ ਜੱਗ ਵਿੱਚ ਫੇਰਾ। ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੇ। ਸੱਜਣ ਠੱਗਾਂ ਵਰਗੇ ਲੱਗਦੇ ਆ ਜਿਨ੍ਹਾਂ ਦੇ ਚੋਲੇ ਚਿੱਟੇ। ਠੱਗਾਂ ਨੂੰ ਠੱਗ ਕਹਿਣ ਦਾ, ਓ ਠੱਗਾਂ ਨੂੰ ਠੱਗ ਕਹਿਣ ਦਾ ਨਾ ਕਿਸੇ ਵਿੱਚ ਜੇਰਾ। ਆ ਜਾ ਬਾਬਾ ਨਾਨਕਾ, ਪਾ ਜੱਗ ਵਿੱਚ ਫੇਰਾ। ਇਹਨਾਂ ਸੰਗਤਾਂ ਦੀ, ਇਹਨਾਂ ਸੰਗਤਾਂ ਦੀ ਅਰਜ਼ੋਈ ਆ, ਲਾਵ ਲਹਿਲੀ ਦੀ ਅਰਜ਼ੋਈ ਆ, ਬਾਬਾ ਪਾ ਜਾ ਫੇਰਾ। ਆ ਜਾ ਬਾਬਾ ਨਾਨਕਾ, ਪਾ ਜੱਗ ਵਿੱਚ ਫੇਰਾ।
ਵਾਹ ਜੀ, ਬਹੁਤ ਅੱਛਾ, ਬਹੁਤ ਅੱਛਾ।
ਬਹੁਤ ਕਹਿੰਦੇ ਸੀ ਗਰਮ ਹੈ।
ਤੱਤਾ ਤੇ ਬਿਲਕੁਲ ਹੀ ਨਹੀਂ ਹੈ।
ਕੋਸਾ ਕੋਸਾ ਪਾਣੀ ਅੱਜ ਆਇਆ, ਬੜਾ ਆਨੰਦ ਹੈ, ਬਹੁਤ ਸੋਹਣਾ ਜੀ। ਤੇ ਚੱਲੀ ਜਾਂਦਾ ਕੰਮ, ਠੀਕ ਹੈ।
ਹਾਂਜੀ, ਛੋਟੀਆਂ ਜਿਹੀਆਂ ਦੋ ਰਚਨਾਵਾਂ ਪੇਸ਼ ਨੇ।
ਹਾਂਜੀ।
ਕਿ ਬੁੱਲ੍ਹਾਂ ਦੀ ਲਰਜ਼ਿਸ਼ ਨੂੰ ਮੁਸਕਾਨ ਸਮਝ ਬੈਠਾ।
ਵਾਹ ਵਾਹ।
ਬੁੱਲ੍ਹਾਂ ਦੀ ਲਰਜ਼ਿਸ਼ ਨੂੰ ਮੁਸਕਾਨ ਸਮਝ ਬੈਠਾ ਤੇ ਝੁਕੀ ਨਜ਼ਰ ਨੂੰ ਐਵੇਂ ਪਿਆਰ ਦਾ ਵਰਦਾਨ ਸਮਝ ਬੈਠਾ।
ਵਾਹ।
ਉਹਦੇ ਪੈਰਾਂ ਤੇ ਮੈਂ ਚੰਦ ਫੁੱਲ ਕੀ ਬਿਖੇਰੇ, ਉਹ ਖੁਦ ਨੂੰ ਭਗਵਾਨ ਸਮਝ ਬੈਠਾ।
ਵਾਹ ਵਾਹ।
ਉਹਦੇ